ਗੱਡੀ ਦੇ ਪਿੱਛੇ ਆ ਰਿਹਾ ਸੀ।
ਅੱਛਾ ਜੀ।
ਇਹ ਗੱਡੀ ਨਿਕਲੀ ਹੈ ਪੈਵੀਲੀਅਨ ਚੋਂ ਬਾਹਰ, ਮਾਲ ਦੇ ਵਿੱਚੋਂ।
ਅੱਛਾ। ਓਕੇ।
ਨਾਲ ਇਹਨਾਂ ਦੇ ਫੈਮਿਲੀ ਸੀ।
ਅੱਛਾ ਜੀ।
ਉੱਥੇ ਲਾਈਟਸ ਤੇ ਹੋਈਆਂ ਵੀਆਂ ਸੀ।
ਅੱਛਾ।
ਇਹਨਾਂ ਨੇ, ਭਾਈ ਸਾਹਿਬ ਨੇ ਦੋ ਚਾਰ ਹਾਰਨ ਮਾਰੇ।
ਅੱਛਾ।
ਇਹ ਕਹਿੰਦੇ ਆ, ਇਹਨਾਂ ਦੀ ਕੰਪਲੇਂਟ ਇਹ ਹੈ ਵੀ ਇਹਨਾਂ ਨੇ ਗੱਡੀ ਸਾਈਡ ਤੇ ਨਹੀਂ ਕੀਤੀ।
ਹਾਂ। ਅੱਛਾ।
ਤੇ ਉਹ- ਉਸ ਤੋਂ ਬਾਅਦ ਉਹ ਕਹਿੰਦਾ, ਉਹ ਕਹਿ ਰਹੇ ਆ ਵੀ ਉਹਨਾਂ ਨੇ ਆ ਕੇ ਪਿੱਛੇ ਦੋ ਚਾਰ ਹਾਰਨ ਮਾਰੇ।
ਅੱਛਾ।
ਬਸ ਇੰਨੀ ਕੁ ਗੱਲ ਹੈ ਜੀ, ਹੋਰ ਕੁਝ ਵੀ ਨਹੀਂ। ਮੈਂ ਇਹਨਾਂ ਦੇ ਨਾਲ ਪਿੱਛੇ ਪਿੱਛੇ ਦੋ ਤਿੰਨ ਜਗ੍ਹਾ ਤੇ ਇਹਨਾਂ ਦੀ ਬਹਿਸ ਹੋਈ, ਰਾਸਤੇ 'ਚ ਇਹਨਾਂ ਨੇ ਗੱਡੀ ਰੋਕੀ, ਮੈਂ ਪਿੱਛੇ ਟ੍ਰੈਫਿਕ ਸਰ ਮੈਂ ਵੈਸੇ ਰੁਕ ਗਿਆ ਜੀ, ਹੋਰ ਬੰਦੇ ਵੀ ਰੁਕੇ ਹੋਏ ਆ ਨਾਲ ਜੀ, ਉਹ 'ਚ ਕੀ ਗੱਲ ਹੈ?
ਤੇ ਪਰ ਨਹੀਂ, ਤੁਸੀਂ ਰੁਕੇ ਹੋਏ ਹੋ ਸਰ, ਕਾਰਨ ਕੀ ਹੈ ਸਰ? ਵੈਸੇ ਰੁਕੇ ਹੋਏ ਹੋ? ਓਕੇ, ਅੱਛਾ ਅੱਛਾ ਨਹੀਂ ਨਹੀਂ ਤੁਸੀਂ ਸਰ ਗੱਲਬਾਤ ਵੀ ਕਰਦੇ ਪਏ ਸੀ ਨਾ ਪ੍ਰਸ਼ਾਸਨ ਦੇ ਨਾਲ।
ਹਾਂਜੀ ਹਾਂ। ਮੈਂ ਗੱਲ ਸਿਰਫ ਔਰ ਸਿਰਫ ਵੀ ਚੱਲ ਜੇ ਕੋਈ ਬੰਦਾ ਬੜਾ ਹੈ ਜਾਂ ਛੋਟਾ ਹੈ, ਆਪਸ ਦੇ ਵਿੱਚ ਹਰੇਕ ਚੀਜ਼ ਦਾ ਕੋਈ ਹੱਲ ਗੱਲਬਾਤ ਨਾ ਹੁੰਦਾ, ਇੰਨੀ ਗੱਲ ਵਧਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ।
ਅੱਛਾ, ਇੱਕ ਜੀ।
ਕਿਉਂਕਿ ਡਰਾਈਵਰ ਦੇ ਨਾਲ ਦਾ ਬੰਦਾ ਸੀ। ਪਰ ਹੁਣ ਤੁਹਾਡੇ ਸਾਹਮਣੇ ਡਰਾਈਵਰ ਵੀ ਆ ਗਿਆ ਤੇ ਅਸੀਂ ਇਹਨੂੰ ਗੱਡੀ ਨੂੰ ਥਾਣੇ ਭੇਜ ਰਹੇ ਹਾਂ ਤੇ ਪੂਰਾ ਮਾਮਲਾ ਵਾਚਾਂਗੇ।
ਬਿਲਕੁਲ। ਜੀ।
ਜਿਹੜੀ ਸਟਿੱਕਰ ਦੀ ਕਾਰਵਾਈ ਉਹ ਹੋਊਗੀ। ਅਗਰ ਉਸ ਤੋਂ ਇਲਾਵਾ ਇਹਨਾਂ ਦੀ ਕੋਈ ਆਪਸੀ ਕਿਸੇ ਨਾਲ ਮਿਸਬਿਹੇਵ ਹੋਇਆ, ਲੜਾਈ ਝਗੜਾ ਆਇਆ, ਉਹ ਵੀ ਵੇਖਿਆ ਜਾਊਗਾ।
ਸਰ, ਇੱਕ ਚੀਜ਼ ਹੋਰ ਮੈਂ ਪੁੱਛਣਾ ਚਾਹੁੰਦਾ ਸਰ, ਗੱਡੀ ਦੇ ਵਿੱਚ ਨਾ ਸਰ ਇਹ ਅ, ਟੋਪੀ ਰੱਖੀ ਗਈ ਸੀ ਸਰ ਇੱਕ ਸਰਕਾਰੀ ਮੁਲਾਜ਼ਮ ਦੀ ਸਰ।
ਦੇਖੋ, ਮੇਰੀ ਗੱਲ ਸੁਣੋ, ਜਦੋਂ ਮੈਂ ਤੁਹਾਡੇ ਸਾਹਮਣੇ ਆਇਆ ਉਦੋਂ ਕੁਝ ਨਹੀਂ ਸੀ।
ਜੀ।
ਜੇ ਟੋਪੀ ਕਿੱਥੇ ਰੱਖੀ ਸੀ, ਕਿਉਂ ਰੱਖੀ ਸੀ, ਉਹ ਵੈਰੀਫਾਈ ਥਾਣੇ ਜਾ ਕੇ ਹੋ ਜਾਊਗਾ।
ਜੀ, ਬਿਲਕੁਲ ਸਰ, ਠੀਕ ਹੈ।
ਜੀ ਸਰ, thank you sir.
ਉਹ ਤਾਂ ਚਲੋ Actual ਚ ਆ ਨਾ ਇੱਕ ਐਵੀਡੈਂਸ ਮੌਕੇ ਤੇ ਸਾਰੀ ਮੀਡੀਆ ਕੋਲ ਮੌਜੂਦ ਹੈ, ਵਿੱਚ ਬਕਾਇਦਾ ਪੁਲਿਸ ਸਟਿੱਕਰ ਤੋਂ ਬਾਅਦ ਪੁਲਿਸ ਦੀ ਕੈਪ ਵੀ ਪਈ ਹੈ।
ਮੈਂ ਕਿਹਾ ਸਰ, ਇਹ ਤਾਂ ਥਾਣੇ ਜਾਣ ਤੋਂ ਬਾਅਦ ਹੁਣ ਅਸੀਂ ਜਿਹੜੇ ਡਿਊਟੀ ਅਫਸਰ ਉਹ ਵੈਰੀਫਾਈ ਕਰਨਗੇ ਗੱਡੀ ਕਿਹਦੀ ਹੈ, ਯੂਨੀਫਾਰਮ ਕਿਹਦੀ ਹੈ।
ਜੀ। ਜੀ।
ਅਗਰ ਉਹ ਅਨਅਧਿਕਾਰਤ ਹੋਇਆ ਤਾਂ ਉਹਦੇ ਘਰ ਦਾ ਸਟਿੱਕਰ ਹੈ, ਉਹ ਅਨਅਧਿਕਾਰਤ ਤਰੀਕੇ ਨਾਲ ਲੱਗਿਆ ਹੋਇਆ, ਉਹਨੇ ਕੋਈ ਡਾਕੂਮੈਂਟ ਪੇਸ਼ ਨਹੀਂ ਕੀਤਾ।
ਜੀ। ਜੀ।
ਪਹਿਲੇ ਸਾਨੂੰ ਇਹ ਸੀਗਾ ਕਿ ਡਰਾਈਵਰ ਮੌਕੇ ਤੇ ਨਹੀਂ ਹੈ, ਅਸੀਂ ਰਿਕਵਰੀ ਦੀ ਮੰਗ ਕਰ ਰਹੇ ਸੀ ਕਿਉਂਕਿ ਡਰਾਈਵਰ ਦੇ ਨਾਲ ਦਾ ਬੰਦਾ ਸੀ।
ਜੀ।
ਪਰ ਹੁਣ ਤੁਹਾਡੇ ਸਾਹਮਣੇ ਡਰਾਈਵਰ ਵੀ ਆ ਗਿਆ ਤੇ ਅਸੀਂ ਇਹਨੂੰ ਗੱਡੀ ਨੂੰ ਥਾਣੇ ਭੇਜ ਰਹੇ ਹਾਂ ਤੇ ਪੂਰਾ ਮਾਮਲਾ ਵਾਚਾਂਗੇ।
ਬਿਲਕੁਲ। ਜੀ।
ਜਿਹੜੀ ਸਟਿੱਕਰ ਦੀ ਕਾਰਵਾਈ ਉਹ ਹੋਊਗੀ। ਅਗਰ ਉਸ ਤੋਂ ਇਲਾਵਾ ਇਹਨਾਂ ਦੀ ਕੋਈ ਆਪਸੀ ਕਿਸੇ ਨਾਲ ਮਿਸਬਿਹੇਵ ਹੋਇਆ, ਲੜਾਈ ਝਗੜਾ ਆਇਆ, ਉਹ ਵੀ ਵੇਖਿਆ ਜਾਊਗਾ।
ਸਰ, ਇੱਕ ਚੀਜ਼ ਹੋਰ ਮੈਂ ਪੁੱਛਣਾ ਚਾਹੁੰਦਾ ਸਰ, ਗੱਡੀ ਦੇ ਵਿੱਚ ਨਾ ਸਰ ਇਹ ਅ, ਟੋਪੀ ਰੱਖੀ ਗਈ ਸੀ ਸਰ ਇੱਕ ਸਰਕਾਰੀ ਮੁਲਾਜ਼ਮ ਦੀ ਸਰ।
ਦੇਖੋ, ਮੇਰੀ ਗੱਲ ਸੁਣੋ, ਜਦੋਂ ਮੈਂ ਤੁਹਾਡੇ ਸਾਹਮਣੇ ਆਇਆ ਉਦੋਂ ਕੁਝ ਨਹੀਂ ਸੀ।
ਜੀ।
ਜੇ ਟੋਪੀ ਕਿੱਥੇ ਰੱਖੀ ਸੀ, ਕਿਉਂ ਰੱਖੀ ਸੀ, ਉਹ ਵੈਰੀਫਾਈ ਥਾਣੇ ਜਾ ਕੇ ਹੋ ਜਾਊਗਾ।
ਜੀ, ਬਿਲਕੁਲ ਸਰ।
ਜੀ ਸਰ।